ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ, ਜਦੋਂ ਵੀ ਤੁਹਾਨੂੰ ਕੋਈ ਪੁੱਛੇ ਤੁਹਾਡਾ ਕੀ ਹਾਲ ਹੈ, ਤੁਸੀਂ ਇਹ ਕਿਹਾ ਕਰੋ ਵੀ ਚੜ੍ਹਦੀ ਕਲਾ। ਇਹ ਧਿਆਨ ਦੇਣਾ, ਇਹ ਨਾ ਕਦੇ ਕਿਹਾ ਕਰੋ ਵੀ ਮੈਂ ਤਾਂ ਬਿਮਾਰ ਆ ਜੀ, ਪਤਾ ਨਹੀਂ ਕੀ ਬਣ ਗਿਆ। ਢਹਿੰਦੀ ਕਲਾ ਦੇ ਵਿੱਚ ਕਦੇ ਗੱਲਾਂ ਨਹੀਂ ਕਰਨੀਆਂ, ਚੜ੍ਹਦੀ ਕਲਾ। ਜਦੋਂ ਕੋਈ ਤੁਹਾਨੂੰ ਕੋਈ ਵੀ ਪੁੱਛੇ ਕੀ ਹਾਲ ਹੈ, ਚੜ੍ਹਦੀ ਕਲਾ। ਗੁਰੂ ਨਾਨਕ ਸਾਹਿਬ ਦੀ ਬੜੀ ਮਿਹਰ ਹੈ। ਅੱਠਾਂ ਪਹਿਰਾਂ ਦੇ ਵਿੱਚੋਂ ਇੱਕ ਸਮਾਂ ਐਸਾ ਹੁੰਦਾ, ਜੋ ਤੁਸੀਂ ਕਹੋਗੇ ਜ਼ਬਾਨ ਨਾਲ, ਉਹ ਸੱਤ ਹੋ ਜਾਣਾ। ਤੇ ਉਹ ਸਮਾਂ ਆਇਆ ਹੋਵੇ ਤੇ ਤੁਸੀਂ ਕਹਿ ਦੋ, ਮੈਂ ਤਾਂ ਬੜਾ ਗਰੀਬ ਆ, ਮਹਾਰਾਜ ਨੇ ਗਰੀਬੀ ਦੇ ਦਿੱਤੀ, ਕੁਛ ਨਹੀਂ ਬਣਦਾ, ਬੁਰੇ ਹੀ ਹਾਲ ਨੇ। ਆਪਣੇ ਬਚਨਾਂ 'ਚ ਬੰਦਾ ਆਪ ਹੀ ਫਸ ਜਾਂਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਤੁਸੀਂ ਉਸ ਟਾਈਮ ਕਿਤੇ ਕਹਿਤਾ ਮਹਾਰਾਜ ਹਾਜ਼ਰ ਨਾਜ਼ਰ ਨੇ ਤੇ ਮਹਾਰਾਜ ਦੇਖ ਰਹੇ ਵੀ ਇਹ ਕੀ ਕਹਿੰਦਾ, ਜੇ ਆਪਾਂ ਕਹਿਤਾ ਵੀ ਗੁਰੂ ਨਾਨਕ ਸਾਹਿਬ ਦੀ ਬੜੀ ਮਿਹਰ ਹੈ, ਅਸੀਂ ਦੇਣ ਨਹੀਂ ਦੇ ਸਕਦੇ, ਬੜੀ ਕਿਰਪਾ ਮਹਾਰਾਜ ਦੀ, ਮਹਾਰਾਜ ਏਦਾਂ ਹੀ ਕਿਰਪਾ ਬਣਾ ਕੇ ਰੱਖਣ। ਉਸੇ ਵੇਲੇ ਮਹਾਰਾਜ ਨੇ ਕਹਿਣਾ ਨਾਨਕ ਨਦਰੀ
ਨਦਰ
ਕਿਰਪਾ ਹੋ ਜਾਣੀ, ਮਹਾਰਾਜ ਦੀ ਮਿਹਰ ਹੋ ਜਾਣੀ ਹੈ। ਫਿਰ ਇਹ ਕਿਰਪਾ ਦੀ ਖੇਡ ਹੈ ਸਾਰੇ। ਸਮਝੋ ਮੈਂ ਬਿਮਾਰ ਹਾਂ, ਪੋਜ਼ਿਟਿਵ ਐਨਰਜੀ ਰੱਖੋ। ਜਦੋਂ ਕੋਈ ਕਹਿੰਦਾ ਵੀ ਕੀ ਹਾਲ ਹੈ, ਚੜ੍ਹਦੀ ਕਲਾ। ਅਗਲਾ ਪੁੱਛਦਾ ਨਾ ਕੀ ਹਾਲ ਆ, ਵੀ ਬੜੀ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ। ਫਿਰ ਗੁਰੂ ਨਾਨਕ ਸਾਹਿਬ ਚੜ੍ਹਦੀ ਕਲਾ ਚ ਕਰਦੇ ਆ। ਜੇ ਮੈਂ ਕੀ ਹਾਲ ਹੈ, ਉਹ ਕੁਛ ਨਹੀਂ ਜੀ, ਬਿਮਾਰ ਆ ਜੀ, ਨਾ ਇਹ ਨਹੀਂ ਕਹਿਣਾ ਹੈਗਾ, ਚੜ੍ਹਦੀ ਕਲਾ, ਗੁਰੂ ਨਾਨਕ ਸਾਹਿਬ ਮਿਹਰ ਕਰਨਗੇ। ਇੱਕ ਵਾਰੀ ਜੀਵਨ ਮਿਲਿਆ, ਇੱਕ ਵਾਰੀ ਜ਼ਿੰਦਗੀ ਮਿਲੀ ਹੈ, ਇਹਨੂੰ ਵਧੀਆ ਢੰਗ ਨਾਲ ਜੀਓ ਆਪਾਂ, ਵਧੀਆ ਢੰਗ ਨਾਲ ਜੀਓ, ਠੀਕ ਹੈ ਨਾ, ਕਰਮ ਕਰੋ। ਗੋਲੀ ਨਹੀਂ ਨਾ ਤੁਸੀਂ ਖਾਂਦੇ, ਕੋਈ ਦਵਾਈ ਨਹੀਂ ਖਾਂਦੇ, ਮੈਂ ਕਹਿੰਦਾ ਭਾਗਾਂ ਵਾਲੇ ਹੋ। ਅਰਦਾਸ ਕਰਿਆ ਕਰੋ ਮਹਾਰਾਜ ਤੰਦਰੁਸਤੀ ਦੇ ਦਿਓ। ਅੱਗੇ ਅੱਗੇ ਦੁਨੀਆ ਅਰਦਾਸ ਕਰਿਆ ਕਰੇਗੀ, ਦਵਾਈ ਨਹੀਂ ਲੱਗਣੀ, ਲਿਖ ਲਿਓ ਕਾਪੀ ਤੇ, ਦਵਾਈ ਨਹੀਂ ਲੱਗਣੀ ਅੱਗੇ ਅੱਗੇ। ਹੁਣ ਨਹੀਂ ਲੱਗ ਰਹੀ, ਅਗਲਾ ਮਹਾਰਾਜ ਦਵਾਈ ਨਹੀਂ ਲੱਗਦੀ। ਮੈਂ ਕਿਹਾ ਅੱਗੇ ਅੱਗੇ ਦੇਖਿਓ ਹਾਲ। ਜਦੋਂ ਰੱਬ ਨੂੰ ਭੁੱਲ ਗਏ ਨਾ, ਅਜੇ ਸ਼ੁਕਰ ਕਰੋ ਰੱਬ ਨੇ ਆਪਾਂ ਨੂੰ ਵਿਸਾਰਿਆ ਨਹੀਂ, ਰੱਬ ਨਹੀਂ ਭੁੱਲਿਆ, ਰੱਬ ਨੂੰ ਨਹੀਂ ਭੁੱਲਣਾ ਚਾਹੀਦਾ ਕਦੇ। ਬਾਬੇ ਨਾਨਕ ਤੋਂ ਬਿਨਾਂ ਆਪਣਾ ਸਰਨਾ ਹੀ ਨਹੀਂ, ਗੁਰੂ ਨਾਨਕ ਸਾਹਿਬ ਤੋਂ ਬਿਨਾਂ ਨਹੀਂ ਸਰਦਾ। ਆਪਾਂ ਇਹ ਸ਼ਬਦ ਦਾ ਪ੍ਰਭਾਵ ਹੁੰਦਾ, ਜੇ ਤੁਸੀਂ ਸ਼ਬਦ ਦਾ ਜਾਪ ਕਰੋਗੇ ਨਾ, ਕਿਰਪਾ ਮਹਾਰਾਜ ਦੀ ਸ਼ੁਰੂ ਹੋ ਜਾਣੀ ਹੈ। ਕਰਕੇ ਦੇਖੋ ਤੁਸੀਂ, ਜਦੋਂ ਮਰਜ਼ੀ ਕਰ ਲਿਓ। ਜੇ ਰਾਤ ਨੂੰ 12 ਤੋਂ 3 ਦੇ ਵਿੱਚ, 12 ਤੋਂ 12:30 ਜਾਂ 12:30 ਤੋਂ 1 ਵਜੇ ਤੱਕ ਕਰੋਗੇ, ਫਿਰ 100 ਗੁਣਾ ਫਲ। ਹਾਂਜੀ, ਇਸ਼ਨਾਨ ਸਵੇਰ ਦਾ ਕੀਤਾ ਠੀਕ ਹੈ। ਹਾਂ, ਇਸ਼ਨਾਨ ਜੇ ਤੁਸੀਂ ਸਵੇਰੇ ਕਰ ਲਿਆ ਨਾ, ਫਿਰ ਲੋੜ ਨਹੀਂ ਕਰਨ ਦੀ।
ਆਪਾਂ ਜਿਹੜਾ ਨਾਮ ਨੂੰ ਸੌਖੇ ਢੰਗ ਨਾਲ ਜਪਣਾ, ਔਖਾ ਨਹੀਂ ਬਣਾਉਣਾ ਆਪਾਂ। ਕੇਸ਼ੀ ਇਸ਼ਨਾਨ ਕਰੋ ਜੀ, ਆਹ ਕਰੋ ਜੀ, ਉਹ ਕਰੋ ਜੀ, ਨਾ ਨਾ ਨਾ। ਮਹਾਰਾਜ ਤਾਂ ਇੰਨੇ ਦਿਆਲੂ ਨੇ ਨਾ, ਇਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ, ਕਹਿੰਦੇ ਆ ਜਾ ਕੋਈ ਗੱਲ ਨਹੀਂ। ਇੰਨੇ ਮਹਾਰਾਜ ਤਾਂ ਖੁਸ਼ ਰਹਿੰਦੇ ਬਹੁਤ ਜ਼ਿਆਦਾ। ਇਹਨਾਂ ਨੇ ਪਤਾ ਨਹੀਂ ਮਹਾਰਾਜ ਦੀ ਛਵੀ ਇਦਾਂ ਦੀ ਬਣਾਤੀ ਵੀ ਪਤਾ ਨਹੀਂ ਮਹਾਰਾਜ ਕਿੰਨੇ ਗੁੱਸੇ ਵਾਲੇ ਨੇ। ਹਾਂ, ਉਹ ਤਾਂ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਜੇ ਮਹਾਰਾਜ ਕਿਸੇ ਵੱਲ ਕਿਤੇ ਹੱਸ ਕੇ ਦੇਖ ਲੈਣ, ਆਨੰਦ ਹੀ ਆਨੰਦ ਬਣ ਜਾਂਦਾ। ਹਾਂ, ਪਰ ਤੁਸੀਂ ਇਹਦਾ ਜਾਪ ਕਰੋ ਇੱਕ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਦੋ ਸ਼ਬਦਾਂ ਦਾ ਜਾਪ ਕਰੋ, ਮਹਾਰਾਜ ਕਿਰਪਾ ਕਰਨਗੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ।